ਇੱਧਰ ਆ ਜਾਓ। ਹਾਂਜੀ ਪ੍ਰਧਾਨ ਜੀ, ਵਾਰਡ ਨੰਬਰ 5 ਤੋਂ ਉਮੀਦਵਾਰ ਕਿਰਨ ਮੈਮ ਨੇ, ਉਹਨਾਂ ਦੇ ਵਾਰਡ ਦੇ ਵਿੱਚ ਕੈਂਪੇਨ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਵੋਟਰਾਂ ਨੂੰ, ਕਿਸ ਤਰ੍ਹਾਂ ਦੀ ਸਮੱਸਿਆਵਾਂ ਨੇ ਜੀ?
ਪਹਿਲਾਂ ਤਾਂ ਜੀ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ। ਔਰ ਆਨੰਦ ਨਗਰ ਬੀ ਦੇ ਵਿੱਚ ਔਰ ਦੀਪ ਨਗਰ ਔਰ ਏਕਤਾ ਵਿਹਾਰ ਜਿਹੜਾ ਵਾਰਡ ਹੈ, 5 ਨੰਬਰ ਵਾਰਡ ਹੈ। ਅਸੀਂ ਇੱਥੋਂ ਇਲੈਕਸ਼ਨ ਲੜ ਰਹੇ ਹਾਂ, ਮੇਰੇ ਵਾਈਫ ਕਿਰਨ ਕਾਂਗਰਸ ਪਾਰਟੀ ਤੋਂ। ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਾਂਗੇ ਵੀ ਵੱਧ ਤੋਂ ਵੱਧ ਸਾਡੀ ਸਪੋਰਟ ਕਰੋ ਔਰ ਵੋਟ ਪਾ ਕੇ ਸਾਨੂੰ ਇਸ ਵਾਰਡ ਦਾ ਸੇਵਾ ਕਰਨ ਦਾ ਮੌਕਾ ਦਿਓ। ਔਰ ਇਸ ਵਾਰਡ ਦੇ ਵਿੱਚ ਸਾਡੇ ਸਾਬਕਾ ਪਹਿਲਾਂ MC ਰਹੇ ਨੇ ਰਵੀ ਜੀ, ਉਹ ਵੀ ਨਾਲ ਨੇ, ਜ਼ਿਆਦਾ ਬਰੀਫ ਦੇ ਵਿੱਚ ਉਹੀ ਦੱਸਣਗੇ।
ਹਾਂਜੀ ਰਵੀ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਵਾਰਡ ਆ ਔਰ ਕੀ ਕੀ ਸਮੱਸਿਆਵਾਂ ਸੀਗੀਆਂ, ਕਿਹੜੀਆਂ ਹੱਲ ਕੀਤੀਆਂ ਨੇ ਇਸ ਫਿਲਹਾਲ?
ਸਾਡੇ ਵਾਰਡ ਦੇ ਵਿੱਚ ਪਹਿਲਾਂ ਬਹੁਤ ਜ਼ਿਆਦਾ ਸਮੱਸਿਆ ਸੀ ਜੀ। ਸਰਕਾਰ ਬਣਨ ਤੋਂ ਪਹਿਲਾਂ ਹਰ ਤਰ੍ਹਾਂ ਦੀ ਜਿਹੜੀ ਸਮੱਸਿਆ ਸੀ, ਸੀਵਰੇਜ ਪਾਣੀ ਜਾਂ ਸੜਕਾਂ ਦੀ, ਸਟਰੀਟ ਲਾਈਟ ਦੀ, ਉਹ ਤਕਰੀਬਨ ਪਿਛਲੀ ਟਰਮ ਦੇ ਵਿੱਚ ਮੇਰੇ ਸਿਸਟਰ ਸੁਨੈਨਾ ਚੌਧਰੀ ਜੀ ਤੋਂ ਪ੍ਰੈਜ਼ੈਂਟ MC ਰਹੇ ਆ ਵਾਰਡ ਨੰਬਰ 9 ਤੋਂ। ਤਕਰੀਬਨ ਸਾਰਾ ਜਿਹੜਾ ਡਿਵੈਲਪਮੈਂਟ ਦਾ ਕੰਮ ਬਹੁਤ ਜ਼ਿਆਦਾ ਇਸ ਵਾਰਡ 'ਚ ਹੋਇਆ, ਜਿਹੜਾ ਕਦੇ ਐਕਸਪੈਕਟ ਵੀ ਨਹੀਂ ਹੋਇਆ ਸੀ। ਲੇਕਿਨ ਜਦ ਦੀ ਇਹ ਸਰਕਾਰ ਬਣੀ ਹੈ 2.5-3 ਸਾਲ ਤੋਂ, ਜਿੰਨੇ ਡਿਵੈਲਪਮੈਂਟ ਦੇ ਕੰਮ ਸੀ, ਚਾਹੇ ਰੋਡ ਦਾ, ਉਹ ਇੱਕ ਵੀ ਪੈਚ ਵਰਕ ਵੀ ਨਹੀਂ ਹੋਇਆ, ਨਾ ਰੋਡ ਦਾ ਕੋਈ ਕੰਮ ਹੋਇਆ। ਸਟਰੀਟ ਲਾਈਟ ਦੀ ਇਹ ਹੈ ਵੀ ਲਾਈਟ ਰਿਪੇਅਰ ਵੀ ਨਹੀਂ ਹੋਈ, ਨਵੀਂ ਲਾਈਟਾਂ ਤਾਂ ਕੀ ਲੱਗਣੀਆਂ ਨੇ। ਤਾਂ ਉਹ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜਾ 2.5-3 ਸਾਲ ਦਾ ਟਾਈਮ ਨਿਕਲਿਆ, ਉਹਦੇ ਵਿੱਚ ਜੋ ਡਿਵੈਲਪਮੈਂਟ ਇਹਨਾਂ ਨੇ ਕਰਨੀ ਸੀ, ਉਹਦਾ ਇੱਕ ਵੀ ਪਰਸੈਂਟ ਕੰਮ ਨਹੀਂ ਹੋ ਸਕਿਆ। ਪਰ ਅੱਜ ਇਸ ਲਈ ਅਸੀਂ ਦੁਬਾਰਾ ਲੋਕਾਂ ਨੂੰ ਅਪੀਲ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ ਵੀ ਸਾਡੇ ਇਸ ਵਾਰਡ ਦੇ ਬੜੇ ਸਾਡੇ ਜੁਝਾਰੂ ਲੀਡਰ ਹੈ ਰਜਿੰਦਰ ਕੁਮਾਰ ਰਾਜੂ ਜੀ, ਇਹਨਾਂ ਦੇ ਵਾਈਫ ਕਿਰਨ ਖੜ੍ਹੇ ਹੈ, ਅਤੇ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਵੱਧ ਤੋਂ ਵੱਧ ਵੋਟਾਂ ਪਾ ਕੇ ਤਾਂ ਜੋ ਅਸੀਂ ਜਿਹੜੇ ਰੁਕੇ ਹੋਏ ਕੰਮ ਪੁਰਾਣੇ ਸਾਰੇ ਦੁਬਾਰਾ ਰੀਸਟਾਰਟ ਕਰਾ ਸਕੀਏ।
ਹਾਂ, ਰੁਕੇ ਹੋਏ ਕਾਰਨ ਕੰਮਾਂ ਦੀ ਗੱਲ ਕੀਤੀ ਹੈ ਤੁਸੀਂ, ਰੁਕੇ ਹੋਏ ਕੰਮ ਰੁਕਣ ਦਾ ਕਾਰਨ ਕੀ ਸੀ? ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਕਿਹੜੇ ਕਿਹੜੇ ਕੰਮਾਂ ਦੇ ਪੈਂਡਿੰਗ ਕੀਤੇ ਗਏ ਇਸ ਤੋਂ ਬਾਅਦ?
ਜਦੋਂ ਜਿਹੜੇ ਵੀ ਡਿਵੈਲਪਮੈਂਟ ਦੇ ਜਿਹੜੇ ਰੋਡ ਦੇ ਚਾਹੇ ਪੈਚ ਵਰਕ ਸੀਗਾ, ਜਿਹੜਾ ਵਾਟਰ ਟਰੀਟਮੈਂਟ ਪਲਾਂਟ ਚੱਲਿਆ ਜਾਂ ਉਹਦੀ ਜਿਹੜੀ ਰੋਡ ਕਟਿੰਗ ਹੋਈ ਹੈ, ਸਾਰੀਆਂ ਬਣੀਆਂ ਨਵੀਆਂ ਸੜਕਾਂ ਇਹਨਾਂ ਨੇ ਰਿਪੇਅਰ ਵੀ ਨਹੀਂ ਕਰ ਸਕੇ, ਨਵੀਆਂ ਤਾਂ ਕੀ ਬਣਾਉਣੀਆਂ ਸੀ, ਜਦ ਕਿ ਸਾਰਾ ਕੰਮ ਹੋਇਆ ਸੀ। ਲੇਕਿਨ ਅੱਜ ਇਹ ਹਾਲਾਤ ਹੈ ਸਾਡੀ ਆਨੰਦ ਨਗਰ ਵੀ ਮਾਰਕੀਟ ਦੇ ਵਿੱਚੋਂ ਕੋਈ ਬੰਦਾ ਪੈਦਲ ਵੀ ਨਹੀਂ ਲੰਘ ਸਕਦਾ। 2.5-3 ਸਾਲ ਤੋਂ ਇਹਨਾਂ ਨੇ ਜ਼ੋਰ ਲਗਾ ਲਏ, ਲੋਕਾਂ ਨੇ ਧਰਨੇ ਵੀ ਦੇ ਚੁੱਕੇ ਹੈ, ਪਰ ਤਾਂ ਵੀ ਟਸ ਤੋਂ ਮਸ ਨਹੀਂ। ਹੁਣ ਸਿਰਫ ਵੋਟਾਂ ਦੇ ਕਾਰਨ ਅਤੇ ਦਿਖਾਵੇ ਲਈ ਕੁਛ ਕੰਮ ਸ਼ੁਰੂ ਕੀਤਾ ਵੀ ਅਸੀਂ ਰੋਡ ਬਣਾਵਾਂਗੇ, ਪਰ ਮੈਨੂੰ ਲੱਗਦਾ ਨਹੀਂ ਹੈ ਵੀ ਇਹ ਕੰਪਲੀਟ ਹੋਏਗਾ। ਸਿਰਫ ਵੋਟਾਂ ਤੱਕ ਇਸ ਚੋਣ ਦਾ ਸਟੰਟ ਹੈ ਜੀ ਸਿਰਫ ਇਹਨਾਂ ਦਾ।
ਮਾਨਯੋਗ ਮੋਹਿਤ ਮਹਿੰਦਰਾ ਜੀ ਵੱਲੋਂ ਜਿਹੜੇ ਕੰਮ ਕਰਵਾਏ ਗਏ ਸੀ ਵਿੱਚ, ਜਿਵੇਂ ਕਿ ਸੀਵਰੇਜ ਪਾਇਆ, ਇਸ ਤੋਂ ਇਲਾਵਾ ਪਾਣੀ ਵਾਲਾ ਪੀਣ ਵਾਲਾ ਪਾਣੀ ਸੀ, ਲਾਈਟਾਂ ਸੀ, ਸਟਰੀਟ ਲਾਈਟਾਂ ਸੀ, ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੰਮ ਕਰਵਾਏ ਗਏ ਸੀ ਜਿਹੜੇ ਕੰਮ ਮਤਲਬ ਵਾਪਿਸ ਚਲੇ ਗਏ ਜਿਨ੍ਹਾਂ ਦਾ ਪੈਸਾ ਜੀ?
ਸਰ, ਜਿਹੜੇ ਕੰਮ ਮੋਹਿਤ ਮਹਿੰਦਰਾ ਜੀ ਵੱਲੋਂ ਬ੍ਰਹਮ ਮਹਿੰਦਰਾ ਜੀ ਆਸ਼ੀਰਵਾਦ ਨਾਲ ਜਿਹੜੇ ਕੰਮ ਕਰਾਏ ਗਏ ਹੈ, ਜਿਹੜਾ ਮੇਨ ਸਾਰੇ ਕੰਮ ਕਰਾਏ ਗਏ, ਉਸ ਤੋਂ ਇਲਾਵਾ ਸਾਡੇ ਹਨੂੰਮਾਨ ਮੰਦਰ ਟਰੱਸਟ ਨੂੰ 10-15 ਲੱਖ ਰੁਪਏ ਗ੍ਰਾਂਟ ਦਿੱਤੀ, ਜੋ ਇਸ ਇਲਾਕੇ ਦੇ ਵਿੱਚ ਕੋਈ ਵੀ ਸਾਂਝੀ ਜਗ੍ਹਾ ਨਹੀਂ ਸੀ। ਏਕਤਾ ਵਿਹਾਰ 2 ਨੰਬਰ ਗਲੀ ਦੇ ਵਿੱਚ ਸਮਾਜ ਸੇਵਾ ਸੁਸਾਇਟੀ ਹੈ, ਸੁਖਮਨੀ ਸੇਵਾ ਸੁਸਾਇਟੀ, ਉਹਨੂੰ 10 ਲੱਖ ਰੁਪਏ ਦੀ ਗ੍ਰਾਂਟ ਦਿੱਤੀ ਹੈ, ਜਾਂ ਜੋ ਕਾਮਨ ਕੰਮ ਉੱਥੇ ਅਸੀਂ ਮਤਲਬ ਇਲਾਕੇ ਦੇ ਕਰ ਸਕੀਏ। ਦੀਪਨਗਰ ਦੇ ਵਿੱਚ ਰਬਾੜੀ ਬਰਾਦਰੀ ਹੈ, ਉਹਨਾਂ ਨੂੰ 5 ਲੱਖ ਰੁਪਏ ਦੀ ਗ੍ਰਾਂਟ ਦਿੱਤੀ ਹੈ ਧਰਮਸ਼ਾਲਾ ਬਣਾਉਣ ਦੇ ਲਈ, ਕਿਉਂਕਿ ਸਾਡੇ ਇਸ ਇਲਾਕੇ ਦੇ ਵਿੱਚ ਥੋੜ੍ਹਾ ਪਛੜਾ ਇਲਾਕਾ ਸੀਗਾ, ਪਹਿਲਾਂ ਬੈਕਵਰਡ ਏਰੀਆ ਸੀ, ਅਨਅਪਰੂਵਡ ਕਲੋਨੀਆਂ ਹੋਣ ਦੇ ਬਾਵਜੂਦ ਇੱਥੇ ਕੋਈ ਵੀ ਸਾਨੂੰ ਕਾਮਨ ਪਲੇਸ ਨਹੀਂ ਸੀ, ਸੁੱਖ ਸੁਵਿਧਾ ਨਹੀਂ ਸੀ। ਤਾਂ ਇੰਨੇ ਜਿਹੜੇ ਇਹ ਆਊਟ ਆਫ ਅਲੱਗ ਕੰਮ ਸੀ ਜਿਹੜੇ। ਇਸ ਤੋਂ ਇਲਾਵਾ ਜਿਹੜੇ ਸੜਕ ਪਾਣੀ ਦੇ ਜਿਹੜੇ ਵੀ ਕੰਮ ਸੀ, ਇੱਕ ਦੋ ਗਲੀਆਂ ਦੇ ਜਿਹੜੇ ਟੈਂਡਰ ਅਲੋਟ ਹੋਏ ਹੋਏ ਸੀ, ਉਹ ਵੀ ਕੰਮ ਨਹੀਂ ਹੋ ਚੁੱਕੇ। ਅੱਜ 2.5 ਸਾਲ ਦੇ ਵਿੱਚ ਇਹਨਾਂ ਨੇ ਉਹ ਵੀ ਨਹੀਂ ਕੀਤੇ। ਜਿਹੜਾ ਇਹ ਰਿਪੇਅਰ ਵਰਕ ਹੋਣਾ ਸੀਗਾ, ਜਿਹੜਾ ਪਾਣੀ ਦੀ ਪਾਈਪਾਂ ਪਈਆਂ ਨੇ ਜਾਂ ਸੀਵਰੇਜ ਦੀ, ਉਸ ਤੋਂ ਬਾਅਦ ਇਹਨਾਂ ਨੇ ਇੱਕ ਸੀਵਰੇਜ ਦੀ ਪਾਈਪ, ਪਾਣੀ ਦੀ ਪਾਈਪ ਪਾਈ ਹੈ ਫੁਲਕਿਆਂ ਐਨਕਲੇਵ ਤੋਂ ਡਰੇਨ ਤੱਕ। ਉਹਨਾਂ ਦੇ ਪਾਉਣ ਤੋਂ ਬਾਅਦ ਐਸੇ ਸੜਕ ਦੇ ਹਾਲਾਤ ਇਹਨਾਂ ਨੇ ਕਰਤੇ ਹੈ, ਅੱਜ ਤੋਂ 20-30 ਸਾਲ ਪਹਿਲਾਂ ਜੋ ਸਾਡੇ ਹਾਲਾਤ ਸੀ, ਪਿੰਡਾਂ ਤੋਂ ਵੀ ਮਾੜੇ ਹਾਲਾਤ ਹੈ, ਜਿੱਥੇ ਲੋਕ ਅੱਜ ਪੈਦਲ ਲੰਘਣ ਤੋਂ ਵੀ, ਇਹ ਮੇਰੇ ਇੱਕ ਸ਼ਬਦ ਨਹੀਂ ਹੈ, ਤੁਸੀਂ ਪੂਰੇ ਇਲਾਕੇ ਦੇ ਵਿੱਚ ਕਿਤੇ ਇੱਕ ਇੱਕ ਲੋਕਾਂ ਦੇ ਜਾ ਕੇ ਬਿਆਨ ਲੈ ਸਕਦੇ ਹੋ ਕਿੰਨੇ ਬੁਰੇ ਹਾਲਾਤ ਹੈ।
ਤੁਸੀਂ ਵਾਰਡ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ? ਮੈਡਮ ਕਿਰਨ ਦੀ ਇੱਥੇ ਉਮੀਦਵਾਰ ਨੇ, ਕੀ ਅਪੀਲ ਕਰਦੇ ਹੋ?
ਮੈਂ ਅਪੀਲ ਕਰਾਂਗਾ ਵੀ ਮੈਡਮ ਕਿਰਨ, ਉਹਨਾਂ ਦੇ ਜਿਹੜੇ ਪਤੀ ਰਾਜ ਕੁਮਾਰ ਰਾਜੂ ਜੀ ਪੁਰਾਣੇ ਸਾਡੇ ਕੌਂਸਲਰ ਰਹੇ ਹੈ, ਬੜੇ ਸੂਝਵਾਨ ਤਜਰਬੇਕਾਰ ਨੇ ਔਰ ਇਸ ਇਲਾਕੇ ਦੇ ਵਿੱਚ ਉਹਨਾਂ ਦਾ ਹਰਮਨ ਪਿਆਰੇ ਨੇ, ਹਰ ਇਲਾਕੇ ਦੇ ਇੱਕ ਇੱਕ ਘਰ ਤੋਂ ਜਾਣੂ ਨੇ ਅਤੇ ਇੱਕ ਇੱਕ ਘਰ ਦੇ ਨਾਲ ਔਰ ਇੱਥੇ ਦੀ ਪੁਰਾਣੀ ਹਰ ਦੁੱਖ ਤਕਲੀਫ ਨਾਲ ਵਾਕਫ ਨੇ। ਅਤੇ
ਸਰ, ਦੋ ਸ਼ਬਦ ਤੁਸੀਂ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਸਮੱਸਿਆ ਨੇ ਇੱਥੇ ਜੀ?
ਮੈਂ ਬੰਤ ਸਿੰਘ, ਇੱਥੇ ਲੀਡਰ ਹਾਂ ਜੀ, ਇੱਥੇ ਪ੍ਰਧਾਨ ਆਨੰਦ ਨਗਰ ਬੀ ਪਟਿਆਲਾ ਦਾ। ਮੈਂ ਵੀ ਇਹੀ ਅਪੀਲ ਕਰਦਾ ਜਾਂ ਕਿ ਆਪਣਾ ਰਾਜੂ ਆ ਜੀ, ਉਹਦੀ ਮਿਸਿਜ ਕਿਰਨ ਰਾਜੂ ਖੜ੍ਹੇ ਆ, ਇਹ ਕਾਂਗਰਸ ਵੱਲੋਂ ਉਮੀਦਵਾਰ ਆ। ਇਸ ਕਰਕੇ ਵੱਧ ਤੋਂ ਵੱਧ ਉਹਨਾਂ ਦੀ ਸਪੋਰਟ ਕਰੋ, ਕਿਉਂਕਿ ਇਹ ਜਿਹੜੀ ਪਹਿਲੀ ਆਪ ਸਰਕਾਰ ਆ, ਇਹਨਾਂ ਨੇ ਕੋਈ ਕੰਮ ਪੂਰਾ ਨਹੀਂ ਕੀਤਾ। ਈਵਨ ਕਿ ਜਿਹੜੀਆਂ ਪਿੰਡਾਂ ਵਿੱਚ ਜਿਹੜੀਆਂ ਗਲੀਆਂ ਵਿੱਚ ਲਾਈਟਾਂ ਲੱਗੀਆਂ, ਉਹਦਾ ਸਮਾਨ ਵੀ ਨਹੀਂ ਇੱਥੇ ਆ ਰਿਹਾ ਅਤੇ ਲਾਈਟਾਂ ਨਹੀਂ ਚੱਲ ਰਹੀਆਂ। ਅਤੇ ਬਾਕੀ ਸੜਕਾਂ ਇਹਨਾਂ ਪੱਟੀਆਂ ਪਈਆਂ, ਸੜਕਾਂ ਦਾ ਬੁਰਾ ਹਾਲ ਆ, ਉਹਦੇ ਵਿੱਚ ਕੋਈ ਰਿਪੇਅਰ ਨਹੀਂ ਹੋਈ। ਅਜੇ ਹੁਣ ਲੱਗੀਆਂ ਪਾਉਣ, ਹੁਣ ਪਤਾ ਨਹੀਂ 2 ਮਹੀਨੇ ਲੱਗਣੇ ਆ, 3 ਮਹੀਨੇ ਲੱਗਣੇ ਚੀਜ਼ ਨੂੰ। ਇਸ ਕਰਕੇ ਮਤਲਬ ਕੰਮ ਸਾਰਿਆਂ ਵਿੱਚ ਖੜ੍ਹਿਆ ਕੰਮ, ਅਜੇ ਖੜੌਤ ਆਈ ਹੋਈ ਆ ਅਜੇ। ਬਾਕੀ ਕੋਈ ਇਹਨਾਂ ਨੇ ਵਾਅਦਾ ਨਹੀਂ ਪੂਰਾ ਕੀਤਾ, ਜਿਵੇਂ ਪਿਛਲੀ ਲੇਡੀ ਨੂੰ ਕਿਹਾ ਵੀ 1000 ਰੁਪਏ ਦੇਵਾਂਗੇ, ਉਹ ਵੀ ਕੋਈ ਨਹੀਂ ਦਿੱਤਾ। ਕਿ ਹੋਰ ਵਾਅਦੇ ਵੀ ਜਿਹੜੇ ਕਰਦੇ ਆ, ਮਤਲਬ ਕੋਈ ਵੀ ਗੁੰਡਾਗਰਦੀ ਦਾ ਪੂਰਾ ਨੰਗਾ ਨਾਚ ਆ ਹਰ ਟਾਈਮ, ਮਤਲਬ ਕੋਈ ਚੋਰੀ, ਮਤਲਬ ਕਿ ਰਾਤ ਜਾਂਦੀਆਂ ਕੁੜੀਆਂ ਅਤੇ ਜਨਾਨੀਆਂ, ਉਹ ਵੀ ਸੇਫ ਨਹੀਂ ਹੈਗੀਆਂ। ਮਤਲਬ ਉਹਨਾਂ ਨੂੰ ਪਤਾ ਨਹੀਂ ਕਦੋਂ ਕੋਈ ਚੋਰ ਆ ਗਏ ਜਾਂ ਠੱਗ ਆ ਕੇ ਲੁੱਟ ਕੇ ਲੈ ਜੇ ਜਾਂ ਉਹਨਾਂ 'ਤੇ ਖੋਹ ਕਰਕੇ ਲੈ ਜੇ। ਇਸ ਕਰਕੇ ਮਤਲਬ ਜਿਹੜੀ ਪ੍ਰਸ਼ਾਸਨ ਦਾ ਕੰਮ ਆ, ਉਹ ਵੀ ਮਤਲਬ ਪੁਲਿਸ ਪ੍ਰਸ਼ਾਸਨ ਵੀ ਇਹਨਾਂ ਨਾਲ ਸ਼ਾਇਦ ਰਲਿਆ। ਹੁਣ ਤੁਸੀਂ ਦੇਖੀ ਆ ਵੀ ਕਿਵੇਂ ਮਤਲਬ ਜਿਹੜੇ ਪਰਚੇ ਭਰੇ ਆ, ਤਾਂ ਉਹਨਾਂ ਵਿੱਚ ਵੀ ਕਿੰਨਾ ਗੁੰਡਾਗਰਦੀ ਕਰੀ ਆ, ਜਿਹੜੇ ਕਿ ਹੱਥਾਂ ਵਿੱਚੋਂ ਮਤਲਬ ਨਾਮਜ਼ਦਗੀ ਪੱਤਰ ਹੀ ਮਤਲਬ ਖੋਹ ਕੇ ਲੈ ਗਏ। ਉੱਥੇ ਮਤਲਬ ਕੋਈ ਇਹਨਾਂ ਦੀ ਮਤਲਬ ਪੂਰੀ ਗੁੰਡਾਗਰਦੀ ਚੱਲੀ ਆ। ਇਸ ਕਰਕੇ ਅਸੀਂ ਅਪੀਲ ਕਰਾਂਗੇ ਵੀ ਕਾਂਗਰਸ ਪਾਰਟੀ ਦੇ ਨਾਲ ਆਓ ਅਤੇ ਕਾਂਗਰਸ ਪਾਰਟੀ ਦੇ ਜਿੰਨੇ ਕੈਂਡੀਡੇਟ ਹੈਗੇ ਆ, ਉਹਨਾਂ ਨੂੰ ਜਿਤਾਓ। ਅਤੇ ਇੱਥੋਂ ਮੈਡਮ ਕਿਰਨ ਬਾਲਾ 5 ਨੰਬਰ ਵਾਰਡ ਤੋਂ, 4, 5 ਨੰਬਰ, 4 ਨੰਬਰ ਵਾਰਡ, 5 ਨੰਬਰ ਵਾਰਡ ਤੋਂ, ਇਸ ਲਈ ਉਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਇਹੀ ਅਪੀਲ ਕਰਾਂਗੇ।
ਕੀ ਲੱਗਦਾ ਹੈ ਜਦੋਂ ਜੇ ਵਾਰਡ ਵਾਸੀ ਜਿਤਾਉਂਦੇ ਨੇ ਤਾਂ ਕਿਹੜੇ ਕਿਹੜੇ ਕੰਮ ਪਹਿਲ ਦੇ ਆਧਾਰ 'ਤੇ ਹੋਣਗੇ ਜੀ?
ਤਕਰੀਬਨ ਜਿਹੜਾ ਸਾਡਾ ਪੁਰਾਣੇ ਸਾਡੇ ਇੱਥੇ ਸਾਬਕਾ ਕੌਂਸਲਰ ਸੀਗੇ, ਉਹਨਾਂ ਨੇ ਨਾ ਇੱਥੇ 80% ਜਿਹੜੀਆਂ ਗਲੀਆਂ ਦਾ ਕੰਮ ਨਾ ਕੰਪਲੀਟ ਕਰਵਾ ਚੁੱਕੇ ਸੀਗੇ। ਤਕਰੀਬਨ 15 ਤੋਂ 20% ਜਿਹੜਾ ਕੰਮ ਰਹਿੰਦਾ, ਅਸੀਂ ਪਹਿਲ ਦੇ ਆਧਾਰ 'ਤੇ ਜਿਹੜੀਆਂ ਗਲੀਆਂ ਨਹੀਂ ਬਣੀਆਂ ਹੈਗੀਆਂ, ਪਹਿਲਾਂ ਉਹਨਾਂ ਨੂੰ ਬਣਵਾਉਣ ਦਾ ਕੰਮ ਕਰਾਂਗੇ।
ਜਿਵੇਂ ਕਿਹਾ ਗਿਆ ਕਿ ਅਵਾਰਾ ਪਸ਼ੂਆਂ ਦੀ ਭਰਮਾਰ ਆ, ਅਵਾਰਾ ਕੁੱਤਿਆਂ ਦੀ ਭਰਮਾਰ ਆ, CCTV ਕੈਮਰੇ ਨਹੀਂ ਹੈਗੇ, ਇਸ ਤੋਂ ਇਲਾਵਾ ਹੋਰ ਵਾਰਡ ਵਾਸੀਆਂ ਦੀਆਂ ਸਮੱਸਿਆਵਾਂ ਨੇ, ਤੁਹਾਨੂੰ ਕੀ ਲੱਗਦਾ?
ਨਹੀਂ, ਅਸੀਂ ਕੱਲੀ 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 ਸਮੱਸਿਆ ਤੋਂ, ਕਿਉਂਕਿ ਅਸੀਂ ਇੱਥੇ ਦੇ ਹੀ ਜੰਮ ਪਲ ਆਂ, ਇੱਥੇ ਹੀ ਸਾਡਾ ਬਚਪਨ ਨਿਕਲਿਆ, ਇੱਥੇ ਹੀ ਜਵਾਨੀ ਨਿਕਲੀ ਹੈ ਤੇ ਹਰ ਇੱਕ ਸਮੱਸਿਆ ਦਾ ਪਹਿਲਾਂ ਪਹਿਲਾਂ ਤੋਂ ਹੀ ਪਤਾ ਸਾਨੂੰ, ਅਸੀਂ ਉਹਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ।